ਮਿੱਤਰੋ, ਅੱਜ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਵੱਡਾ ਕੱਟੀਆਂ ਦਾ ਲਾਟ ਲੈ ਕੇ ਆ ਗਏ। ਫੁੱਲ ਵੀਡੀਓ ਆਪਣੀ ਦੇਖਿਓ ਲਾਸਟ ਤੱਕ। ਕੇਰਾਂ ਤੁਹਾਨੂੰ ਆਪਾਂ ਮੂਹਰੇ ਟ੍ਰੇਲਰ ਦਿਖਾ ਰਹੇ ਹਾਂ, ਸਾਰੇ ਕੈਮਰੇ ਤੇ ਨਿਗਾਹ ਮਾਰ ਕੇ ਸਾਰੀ ਕੁਆਲਿਟੀ ਬੂਰੀਆਂ ਨੀਲੀਆਂ ਰਾਵੀਆਂ ਜੈਡ ਬਲੈਕ। ਅੱਜ 20 22 ਕੱਟੀਆਂ ਦਾ ਲਾਟ ਹੈ, ਦੇਖੋ ਤੁਸੀਂ ਪੂਰਾ ਵੱਡਾ ਹੀ ਲਾਟ ਹੈ। ਐਂ ਸਮਝ ਲਓ ਵੀ ਮੰਡੀ ਲੱਗੀ ਪਈ ਹੈ। ਮੰਡੀਆਂ ਦੇ ਵਿੱਚ ਕੀ ਹੁੰਦਾ ਬਈ, ਲਿਖਾਈ ਦੇ ਪੈਸੇ ਬਹੁਤ ਜ਼ਿਆਦਾ ਹੁੰਦੇ ਨੇ, ਓਨੇ ਦੀ ਉਹ ਕੱਟੀ ਹੁੰਦੀ ਹੈ, ਓਨੀ ਲਿਖਾਈ ਦੇ ਲੈ ਜਾਂਦੇ ਨੇ। ਕੁਆਲਿਟੀ ਤੁਸੀਂ ਕਰੋ ਚੈੱਕ, ਜਮੀ ਛੋਟੀ ਤੋਂ ਛੋਟੀ ਕੱਟੀ ਤੇ ਵੱਡੀ ਤੋਂ ਵੱਡੀ ਕੱਟੀ, ਛੋਟੇ ਤੋਂ ਛੋਟਾ ਰੇਟ ਤੇ ਵੱਡੇ ਤੋਂ ਵੱਡਾ ਰੇਟ। ਤੇ ਕੇਰਾਂ ਆਪਾਂ ਤੁਹਾਨੂੰ ਸਾਰੀਆਂ ਕੱਟੀਆਂ ਤੇ ਕੈਮਰਾ ਚੱਲ ਰਿਹਾ, ਚੈੱਕ ਕਰ ਲਓ। ਜਿਹੜੀ ਜਿਹੜੀ ਕੱਟੀ ਪਸੰਦ ਆਈ ਜਾਊਗੀ ਸਕਰੀਨਸ਼ਾਟ ਮਾਰ ਕੇ ਭੇਜ ਦਿਓ, ਉਹੀ ਕੱਟੀ ਤੁਹਾਡੇ ਬਾਰ 'ਚ ਖੜੀ ਮਿਲੂਗੀ। ਕੇਰਾਂ ਸਾਰੇ ਦਿਖਾ ਦੇ, ਫੇਰ ਆਪਾਂ ਕਰਾਉਣੇ ਅੰਕਲ ਜੀ ਨਾਲ ਗੱਲਬਾਤ। ਅੱਜ ਬਹੁਤ ਹੀ ਵੱਡਾ ਲਾਟ ਲੈ ਕੇ ਆ ਗਏ ਇੱਕ ਛੱਤ ਥੱਲੋਂ ਹੀ। ਲੈ ਵੀ ਮਿੱਤਰੋ, ਲੈ ਹੁਣ ਕੈਮਰਾ ਸਾਡੇ ਤੇ ਮਾਰਦੀ ਕਰਾਂ। ਲੈ ਵੀ ਆਜੋ ਮਿੱਤਰੋ, ਕਰਾਉਣੇ ਆ ਤੁਹਾਡੀ ਅੰਕਲ ਜੀ ਨਾਲ ਗੱਲਬਾਤ। ਕੇਰਾਂ ਸਾਰੀਆਂ ਕੱਟੀਆਂ ਤੇ ਮਾਰਦੇ ਕੈਮਰਾ। ਬਹੁਤ ਹੀ ਵਧੀਆ ਟੌਪ ਕੁਆਲਿਟੀ ਦੀਆਂ ਨਸਲਾਂ ਅੱਜ ਅੰਕਲ ਜੀ ਲਵੇ ਨੇ। ਆਜੋ ਜੀ ਅੰਕਲ ਜੀ, ਕਰੀਏ ਗੱਲਬਾਤ। ਕੇਰਾਂ ਸਾਰੀਆਂ ਤੇ ਘੁਮਾ ਦੇ ਕੈਮਰਾ, ਅੱਜ ਬਹੁਤ ਹੀ ਵੱਡਾ ਲਾਟ ਖੜਾ ਅੰਕਲ ਜੀ ਲਵੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋ ਠੀਕ ਹੋ ਜਵਾਨੋ?
ਕਿੰਨੀਆਂ ਕੱਟੀਆਂ ਰਹਿਣੀਆਂ ਨੇ ਆਪਣੇ ਲਵੇ ਜੀ?
16 ਕੱਟੀਆਂ ਨੇ ਵੀਰੇ ਅੱਜ ਆਪਣੇ ਕੋਲੇ।
ਠੀਕ ਆ, ਤੇ ਕੁਆਲਿਟੀ ਕਿਹੜੀ ਕਿਹੜੀ ਅੱਜ ਆਪਣੇ ਲਵੇ ਜੀ?
ਕੁਆਲਿਟੀ ਆਪਣੇ ਕੋਲੇ ਤਿੰਨ ਨੀਲੀ ਰਾਵੀ, ਦੋ ਬੂਰੀਆਂ, ਤਿੰਨ ਜੈਡ ਬਲੈਕ, ਬਾਕੀ ਮੋਹਰਾ ਨਸਲ ਦੀਆਂ ਨੇ।
ਅੱਛਾ, ਪੂਰੀਆਂ ਸਮੀਆਂ ਪਲੀਆਂ ਬਾਈ। ਬਾਕੀ ਤੁਹਾਨੂੰ ਤੁਸੀਂ ਦੇਖ ਵੀ ਲਈਆਂ ਵੀਡੀਓ ਦੇ ਵਿੱਚ, ਚੱਲਦੀ ਵੀਡੀਓ ਸਾਰੀ ਨਾ ਆਪਾਂ ਦਿਖਾਤੀ।
ਚੰਗੀਆਂ ਕੱਟੀਆਂ।
ਤੇ ਰੇਟ ਅੱਜ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਨੇ ਜੀ?
ਅੱਜ 18,000 ਤੋਂ ਲੱਗ ਕੇ 40,000 ਤੱਕ ਦਾ ਮੁੱਲ।
ਲੈ ਜੀ ਮਿੱਤਰੋ, 18 ਤੋਂ ਲੈ ਕੇ 40 ਤੱਕ ਰੇਟ ਨੇ। ਤੁਹਾਨੂੰ ਵੀ ਪਤਾ ਕੱਟੀਆਂ ਦੀ ਡਿਮਾਂਡ ਬਹੁਤ ਜ਼ਿਆਦਾ ਆ ਤੇ ਕੱਟੀ ਮਿਲ ਵੀ ਬਹੁਤ ਘੱਟ ਰਹੀ ਆ ਨਾ ਜੀ।
ਹਾਂ ਜੀ, ਮਸਾਂ ਮਿਲਦੀ ਹੈ।
ਬਾਕੀ ਜਿਹੜੀ ਅੰਕਲ ਜੀ ਲਵੇ ਆਹ ਕੁਆਲਿਟੀ ਖੜੀ ਆ, ਇੱਧਰ ਮਾਰ ਕੈਮਰਾ ਮਿੱਤਰਾ, ਨੀਲੀ ਰਾਵੀ, ਇਹ ਬਾਰਡਰਾਂ ਤੋਂ ਪਾਰ ਦੀ ਕੁਆਲਿਟੀ ਆ, ਇਹ ਬਹੁਤ ਹੀ ਜ਼ਿਆਦਾ ਘੱਟ ਮਿਲਦੀ ਆ। ਕੁਆਲਿਟੀ ਤੁਸੀਂ ਕਰੋ ਚੈੱਕ। ਤੇ ਆਪਾਂ ਇੱਧਰੋਂ ਹੀ ਸ਼ੁਰੂ ਕਰ ਲਈਏ ਜੀ?
ਇੱਥੋਂ ਕਰ ਲਓ ਜਾਂ ਛੋਟੀਆਂ ਤੋਂ, ਛੋਟੀਆਂ ਤੋਂ ਕਰ ਲਓ।
ਇੱਧਰੋਂ ਛੋਟੀਆਂ ਤੋਂ ਕਰ ਲੈਂਦੇ ਚਲੋ ਹਨਾ। ਜਿਵੇਂ ਕਿਸੇ ਦਾ ਘੱਟ ਰੇਟ ਹੁੰਦਾ, ਇੱਧਰ ਮਾਰ ਕੈਮਰਾ ਮਿੱਤਰਾ, ਛੋਟੀਆਂ ਕੱਟੀਆਂ ਤੋਂ ਆਪਾਂ ਸ਼ੁਰੂ ਕਰਦੇ ਹਾਂ। ਜਿਵੇਂ ਕਿਸੇ ਦਾ ਬਜਟ ਘੱਟ ਹੁੰਦਾ, ਕੱਟੀ ਵਧੀਆ ਭਾਲਦੇ ਹੁੰਦੇ ਆ। ਇਹ ਜੈਡ ਬਲੈਕ ਆ ਗਈ ਬਈ।
ਹਾਂ ਜੀ ਹਾਂ।
ਆਹ ਦੇਖੋ ਮਿੱਤਰੋ, ਜਮੀ ਜੈਡ ਬਲੈਕ।
ਦੋ ਕਵਾਲ ਹੈਗੇ ਬਸ।
ਦੋ ਕਬਾਲ ਨੇ। ਅੱਛਾ ਜੀ, ਦੋ ਕਬਾਲ ਨੇ ਬਈ।
ਹਾਂ ਜੀ।
ਪੂਰਾ ਅੰਕਲ ਜੀ ਦਾ ਸਾਫ ਸੁਥਰਾ ਕੰਮ ਹੈ, ਨਹੀਂ ਆਮ ਵਪਾਰੀ ਲਵੇ ਹੁੰਦੀ ਹੈ ਦੋ ਵਾਲ ਮਿੰਟ 'ਚ ਹੀ ਕੱਟ ਕੇ ਮਾਰਨੀ ਦੀ ਅਗਲੇ ਨੇ ਹਨਾ। ਉਹੀ ਗੱਲ ਹੈ, ਇਹ ਕੋਈ ਹੇਰਾ ਫੇਰੀ ਵਾਲਾ ਕੰਮ ਨਹੀਂਗਾ, ਪੂਰਾ ਸਾਫ ਸੁਥਰਾ ਕੰਮ ਹੈ।
ਦੋ ਹੀ।
ਇਹਦੀ ਉਮਰ ਕੀ ਰਹਿਣੀ ਹੈ ਜੀ?
ਇਹ ਸਾਲ ਦੇ ਅੰਦਰ ਆਈ।
ਲੈ ਮਿੱਤਰੋ, ਇਹ ਸਾਲ ਦੇ ਅੰਦਰ ਆ ਗਈ ਕੱਟੀ। ਬੋਡੀ ਸਟਰਕਚਰ ਤੁਸੀਂ ਕਰੋ ਚੈੱਕ, ਸਿੰਗੀ ਦੇਖੋ ਕਰਮਾਂ ਵਾਲੀ ਲਾਗੀ ਮੋੜਨ, ਪਿੱਠ ਪੁੜਾ ਦੇਖੋ ਬਾਈ। ਇਹਦੀ ਆਪਾਂ ਝੋਲੀ ਦਿਖਾ ਦਈਏ।
ਝੋਲੀ ਬਹੁਤ ਵਧੀਆ।
ਝੋਲੀ ਬਾਈ ਦੇਖੋ ਤੁਸੀਂ, ਐ ਲਾ ਲਓ ਬਾ ਕਮਾਲ ਹੀ ਲੱਗੀ ਹੋਈ ਆ ਮਿੱਤਰੋ, ਬਹੁਤ ਹੀ ਵਧੀਆ ਝੋਲੀ। ਇਹਨੂੰ ਤੋੜ ਕੇ ਦਿਖਾ ਦਾਂਗੇ ਬਾਈ।
ਹਾਂ ਜੀ।
ਲੈ ਕਰਾਂ ਤੋੜ ਕੇ ਦਿਖਾਓ। ਛੋਟੇ ਆ ਗਏ ਨਾ ਜੀ, ਜਿਹੜੇ ਘੱਟ ਰੇਟ ਵਾਲੇ ਨੇ, ਤੇ ਕਈ ਆਪਣੇ ਯਾਰ ਬੇਲੀ ਭਾਲਦੇ ਹੁੰਦੇ ਆ ਵੀ ਘੱਟ ਪੈਸੇ ਲਾਉਣੇ ਨੇ ਤੇ ਕੱਟੀ ਵਧੀਆ ਲੈਣੀ ਆ ਨਾ।
ਇਹ ਛੋਟੇ ਨੇ।
ਹਰੇਕ ਦਾ ਸ਼ੌਂਕ ਹੁੰਦਾ ਕੱਟੀ ਪਾਲਣਾ, ਘੱਟ ਰੇਟ ਹੁੰਦਾ। ਆਹ ਕੱਟੀ ਚੱਕ ਲਓ ਮਿੱਤਰੋ, ਕੁਆਲਿਟੀ ਕਰ ਲਓ ਚੈੱਕ ਬਾਈ ਤੁਸੀਂ, ਪੂਰੀ ਬਾ ਕਮਾਲ ਆ, ਜੈਡ ਬਲੈਕ ਆ ਜਮਾ, ਜਾਮਣ ਜਿੰਨੀ ਕਾਲੀ ਆ, ਸਿੰਗੀ ਲੱਗੀ ਮੋੜਨ, ਪਿੱਠ ਪੁੜੇ ਦੀ ਪੂਰੀ ਓਕੇ ਆ, ਝੋਲੀ ਵੀ ਬਹੁਤ ਵਧੀਆ ਲੱਗੀ ਆ ਕਰਮ ਵਾਲੀ ਨੂੰ।
ਕਾਲੀ ਕਾਲੀ ਪਈ ਹੈ ਜਮੀ, ਕਾਲੀ।
ਫੇਸ ਦੇਖੋ ਬਾਈ,
ਉੱਚੀ ਬਹੁਤ ਲੰਬੀ ਆ।
ਐਕਟਿਵ ਦੇਖੋ ਮਿੱਤਰੋ ਕਿੰਨੀ ਹੈ, ਝੋਲੀ ਦੇਖੋ, ਉਹ ਵੀ ਪੂਰੇ ਵਲ ਪੈਂਦੇ ਆ। ਇਹਦੀ ਉਮਰ ਕੀ ਰਹਿਣੀ ਹੈ ਜੀ?
ਇਹ 11.5 ਮਹੀਨਿਆਂ ਦੀ ਹੈ।
11.5 ਮਹੀਨੇ ਮਿੱਤਰੋ ਇਹਦੀ ਉਮਰ ਹੈ। ਤੇ ਰੇਟ ਇਹਦਾ ਕੀ ਰਹਿਣਾ ਜੀ?
ਇਹਦਾ 19,000 ਰੁਪਇਆ।
ਤੇ ਮੌਕੇ ਤੇ ਮਾਨਤਾਨ?
ਮੌਕੇ ਤੇ ਮਾਨਤਾਨ ਹੋ ਜੂਗਾ।
ਲੈ ਜੀ ਮਿੱਤਰੋ, ਇਹ ਚ ਮੌਕੇ ਤੇ ਮਾਨਤਾਨ ਅੰਕਲ ਜੀ ਕਹਿੰਦੇ ਵਧੀਆ ਕਰ ਦਾਂਗੇ। 19,000 ਰੁਪਏ ਦੀ ਡਿਮਾਂਡ ਕਰੀ ਹੈ। ਤੇ ਅੱਗੇ ਆ ਗਈ ਦੂਜੇ ਨੰਬਰ ਵਾਲੀ ਕੱਟੀ ਹੈ ਨਾ ਜੀ, ਇਹਦੀ ਉਮਰ ਕੀ ਰਹਿਣੀ ਹੈ ਜੀ?
ਇਹ 10 ਮਹੀਨਿਆਂ ਦੀ ਹੈ।
ਇਹ 10 ਮਹੀਨਿਆਂ ਦੀ ਕੱਟੀ ਆ ਗਈ ਮਿੱਤਰੋ। ਪਿੱਠ ਪੁੜੇ ਦੀ ਇਹ ਵੀ ਬਹੁਤ ਹੀ ਜ਼ਿਆਦਾ ਸਮੀ ਪਲੀ ਹੈ ਨਾ, ਚੰਗੀ ਹੈ।
ਮੋਹਰਾ ਨਸਲ ਦੀ ਇੱਕ ਹਾਂ ਬਹੁਤ।
ਮੋਹਰਾ ਨਸਲ ਦੀ। ਝੋਲੀ ਦੇਖੋ ਮਿੱਤਰੋ, ਪੂਰੇ ਗੈਪ ਤੇ ਥਣ ਲੱਗਿਆ ਹੋਇਆ, ਕੋਈ ਫੋੜ ਸੰਖ ਨਹੀਂ ਮਿਲਣੀ। ਬੂਥ ਤੁਸੀਂ ਕਰੋ ਚੈੱਕ, ਬਹੁਤ ਹੀ ਜ਼ਿਆਦਾ ਸਮੀ ਪਲੀ ਕੱਟੀ ਆ ਨਾ ਜੀ। ਤੇ ਇਹਦੀ ਡਿਮਾਂਡ ਕੀ ਹੈ ਜੀ?
ਇਹਦਾ 18,000 ਰੁਪਇਆ ਵੀਰੇ।
18,000 ਚੋਂ ਮਾਨਤਾਨ ਹੋ ਜੂ ਜੀ?
ਹੋ ਜੂਗਾ ਜੀ, ਹੋ ਜੂਗਾ।
18,000 ਦੇ ਵਿੱਚੋਂ ਮਾਨਤਾਨ ਹੋ ਜੂ। ਲੈਗ ਸਕੋਰ ਦੇਖੋ ਤੁਸੀਂ, ਜਿੰਨੀ ਕੁ ਉਮਰ ਹੈ, ਸਮੀ ਪਲੀ ਬਹੁਤ ਜ਼ਿਆਦਾ ਚੰਗੀ ਹੋਈ ਹੈ। ਇਹ ਨਹੀਂ ਹੈਗਾ ਵੀ ਆਪਾਂ ਨੂੰ ਲਿੱਸੀ ਨਹੀਂ ਕਹਿ ਸਕਦੇ ਹਨਾ, ਹਜੇ ਬੱਚੇ ਹੀ ਹੈ।
ਜੇ ਕੋਈ ਜੋੜਾ ਲੈਂਦਾ 35,000 ਰੁਪਇਆ ਦੇ ਦਾਂਗੇ।
ਲੈ ਵੀ ਮਿੱਤਰੋ, ਊਂ ਕਿੰਨਾ ਬਣਦਾ ਤੀ ਜੀ?
ਉਹ 37 ਬਣਦਾ।
37 ਬਣਦਾ। ਲੈ 2000 ਰੁਪਿਆ ਜੋੜੇ ਦੇ ਵਿੱਚੋਂ ਆਫਰ ਲਾਤੀ। ਕਿਸੇ ਨੂੰ ਵੀ ਚਾਹੀਦਾ ਜੋੜੇ ਦੇ ਵਿੱਚੋਂ ਤੁਹਾਨੂੰ 2000 ਰੁਪਿਆ ਛੋਟ ਕਰੀ ਜਾਊ, ਉਹ ਚੋਂ ਵੀ ਮਾੜਾ ਮੋਟਾ ਮਾਨਤਾਨ ਹੋ ਜੂ ਹਨਾ ਜੀ।
ਹੋ ਜੂ।
ਮੌਕੇ ਤੇ।
ਹਾਂ, ਉਹ ਚੋਂ ਵੀ ਮਾਨਤਾਨ ਹੋ ਜੂ। ਤੇ ਅੱਗੇ ਆਪਾਂ ਇੱਧਰ ਨੀਲੀਆਂ ਤੇ ਮਾਰਦੇ ਕੈਮਰਾ, ਜਿਹਦੀ ਅੱਜ ਦੇ ਟਾਈਮ 'ਚ ਪੂਰੀ ਟ੍ਰੈਂਡਿੰਗ 'ਚ ਚੱਲ ਰਹੀਆਂ ਨੇ। ਤੇ ਐਂ ਸਮਝ ਲਓ ਵੀ ਬਲੈਕ ਵਾਲਾ ਹੀ ਕੰਮ ਹੋਇਆ ਪਿਆ, ਤਾਂ ਮਿਲਦੀਆਂ ਹੀ ਨਹੀਂ ਛੇਤੀ ਹਨਾ ਜੀ।
ਇਹ ਘੱਟ ਮਿਲਦੀ ਹੈ, ਬੂਰੀ ਤੇ ਨੀਲੀ ਰਾਵੀ ਥੋੜੀ ਘੱਟ ਮਿਲਦੀ
ਬਹੁਤ ਜ਼ਿਆਦਾ ਘੱਟ ਮਿਲਦੀ ਹੈ ਇਹ ਕੱਟੀ ਜੀ। ਹਾਂ ਜੀ, ਕੋਈ ਨਾ ਕੋਈ ਨਾ ਕਰਦੇ ਸੈੱਟ। ਇਹ ਤੇ ਆਪਣਾ ਰਿਕਾਰਡ ਵੀ ਆਣਾ ਜੀ।
ਹੈਗਾ ਹੀ ਹੁੰਦਾ, ਦਿਖਾ ਦਿੰਦੇ ਤੁਹਾਨੂੰ।
ਇਹਦੀ ਮਾਂ ਬਈ ਮੇਲੇ ਦੀ ਚੈਂਪੀਅਨ ਹੈ, ਜਿੱਥੋਂ ਆਪਾਂ ਇਹ ਕੱਟੀ ਖਰੀਦੀ ਹੈ। ਰਿਕਾਰਡ ਦਿਖਾਇਓ ਮਾੜਾ ਜੀ ਫੋਟੋ।
ਦਿਖਾ
ਇਹਦਾ ਆਪਣੇ ਲਵੇ ਰਿਕਾਰਡ ਵੀ ਪਿਆ ਬਈ। ਬਾਕੀ ਤੁਹਾਨੂੰ ਆਪ ਹੀ ਕੁਆਲਿਟੀ ਦੱਸਦੀ ਹੋਣੀ ਆ। ਬਾਡੀ ਸਟਰਕਚਰ ਬਹੁਤ ਹੀ ਵਧੀਆ ਹੈ, ਸਾਰੇ ਮਾਰ ਕੇ ਪੂਰੇ ਕਰਦੀ ਆ ਬਈ। ਤੁਸੀਂ ਐ ਲਾ ਲਓ,
ਆ ਇਹਦਾ ਰਿਕਾਰਡ ਆ ਜੀ ਮਾਂ ਦਾ।
ਆਹ ਦੇਖੋ ਬਈ, ਨਾਲ ਹੀ ਖੜੀ ਐ ਕਰਮ ਵਾਲੀ। ਆਹ ਫੋਟੋ ਦੇ ਵਿੱਚ ਬਈ ਇਹੀ ਕੱਟੀ ਆ, ਨਿਸ਼ਾਨੀ ਲਾਈ ਹੋਈ ਆ ਆਪਾਂ ਨੇ। ਇਹਦੀ ਮਾਂ ਮੇਲੇ ਦੀ ਚੈਂਪੀਅਨ ਸੀ ਜੀ। ਪੂਰੇ ਵਧੀਆ ਦੁੱਧ ਰਿਕਾਰਡ ਦੀ ਹੈ। ਇੱਕ ਥਣ ਗੁਲਾਬੀ ਹੈ ਤੇ ਧੁੰਨ ਗੁਲਾਬੀ ਹੈ। ਅੱਖਾਂ 'ਚ ਦੋਹਾਂ 'ਚ ਜਵਾਬ ਹੈ। ਸਿੰਗੀ ਸੁੰਗੀ ਮੋੜਨ ਲੱਗੀ, ਇਹਨੂੰ ਤੋੜ ਕੇ ਦਿਖਾਓ ਜੀ ਬਈ। ਚਾਰੇ ਪੈਰ ਚਿੱਟੇ ਨੇ, ਪੂਰੀ ਪ੍ਰੋਪਰ ਮਾਰਕਿੰਗ 'ਚ ਹੈ।
ਸਾਰੇ ਮਾਰ ਕੇ ਹੈਗੇ ਨੇ ਸਾਰੇ ਸਾਰੇ।
ਫਰੰਟ ਤੋਂ ਦਿਖਾ ਬਈ ਕਿਰਨ ਮਾਰ ਕੇ ਕੈਮਰਾ। ਇੱਕ ਥਣ ਗੁਲਾਬੀ ਇਹਦਾ, ਪੂਰੀ ਸਮੀ ਬੜੀ ਕੱਟੀ ਹੋਈ ਹੈ, ਜਿਵੇਂ ਆਪਾਂ ਕਹਿ ਸਕਦੇ ਵੀ ਪੂਰੀ ਵਧੀਆ। ਜਿਹਨੇ ਬਰੀਡ ਤੇ ਕੰਮ ਕਰਨਾ ਹੈ, ਆਹ ਕੱਟੀ ਖਰੀਦ ਲਓ ਬਾਈ, ਕਿਉਂਕਿ ਹੁਣ ਕੱਖ ਹੋਣੇ ਵੀ ਉਨੇ ਹੀ ਖਾਣੇ। ਜੇ ਬਰੀਡ ਤੇ ਕੰਮ ਕਰੋਗੇ, ਗਾਹਾਂ ਬੱਚੇ ਬਹੁਤ ਸੋਹਣੇ ਦੇਊਗੀ ਬਾਈ। ਦੇਖੋ ਤੁਸੀਂ, ਜ਼ਬਾਨ ਸਾਰੀ ਗੁਲਾਬੀ, ਥਣ ਪੂਰਾ ਮੋਟਾ ਲੱਗਿਆ, ਸਿੰਗੀ ਲੱਗੀ ਮੋੜਨ,
ਥਣ ਬਹੁਤ ਮੋਟਾ ਲੱਗਿਆ ਜੀ, ਥਣ ਦੇਖੋ।
ਠੰਡੀ ਸੀਲ ਆ ਜੀ।
ਠੰਡੀ ਸੀਲ ਜਮਾ। ਝੋਲੀ ਕਰਾ ਦਈਏ ਚੈੱਕ। ਲੈ ਬਈ ਮੋੜ ਲੱਗ ਰਿਹਾ, ਇੱਕ ਮਿੰਟ। ਝੋਲੀ ਦੇਖੋ ਬਾਈ ਤੁਸੀਂ, ਪੂਰੀ ਵਧੀਆ ਝੋਲੀ, ਥਣ ਦੇਖੋ ਪੂਰਾ ਗੈਪ ਤੇ। ਲੈ ਬੰਦੇ ਬਈ, ਪੂਰੀ ਵਧੀਆ ਸਮੀ ਪਲੀ। ਪਿੱਠ ਪੁੜੇ ਦੀ ਤੁਸੀਂ ਆਪ ਕਰੋ ਚੈੱਕ, ਪੂਰੀ ਵਧੀਆ ਝੋਟੀ ਬਣ ਜੂ ਇਹ। ਇਹਦੀ ਉਮਰ ਕਿੰਨੀ ਆ ਜੀ?
ਇਹ ਸਵਾ ਕੁ ਸਾਲ ਦੇ ਲਵੇ ਹੋਊ, ਸਵਾ ਡੇਢ ਦੇ ਅੰਦਰ ਅੰਦਰ ਹੈ, ਡੇਢ ਦੇ ਅੰਦਰ ਹੋ।
1.5 ਸਾਲ ਦੀ ਇਹ ਆਪਾਂ 1.5 ਸਾਲ ਦੀ ਇਹ ਕੱਟੀ ਆ ਬਈ। ਰੇਟ ਇਹਨਾਂ ਦੇ ਨੀਲੀ ਰਾਵੀਆਂ ਦੇ ਤੁਹਾਨੂੰ ਪਤਾ ਤੇਜ਼ ਹੀ ਨੇ। ਇਹ ਕਿੰਨੇ ਦੀ ਦੇ ਦਾਂਗੇ ਆਪਾਂ ਜੀ?
ਇਹਦਾ ਮੁੱਲ ਹੈਗਾ 38,000 ਜੀ, ਬਾਕੀ ਮੌਕੇ ਤੇ ਹੋ।
38,000 ਦੇ ਵਿੱਚ ਬਈ ਤੁਹਾਨੂੰ ਬਹੁਤ ਹੀ ਘੱਟ ਰੇਟ ਵਿੱਚ ਅੰਕਲ ਜੀ ਲਵੋਂ ਮਿਲ ਜੂਗੀ, ਕਿਉਂਕਿ ਇਹ ਜਿਵੇਂ ਦਾ ਇਹਦਾ ਰਿਕਾਰਡ ਹੈ, ਇਹ ਕੱਟੀ ਦੀ ਕੋਈ ਕੀਮਤ ਹੀ ਨਹੀਂ ਗੀ ਉਸ ਹਿਸਾਬ ਨਾਲ ਤਾਂ, ਜਿੱਦਾਂ ਇਹਦਾ ਰਿਕਾਰਡ ਹੈ ਨਾ ਜੀ।
ਹਾਂਜੀ,
ਤੇ ਆ ਗਈ ਅੱਗੇ ਦੂਜੇ ਨੰਬਰ ਵਾਲੀ ਕੱਟੀ, ਇਹਦੀ ਉਮਰ ਕੀ ਰਹਿਣੀ ਹੈ ਜੀ?
ਇਹ ਹੈਗੀ 16-17 ਮਹੀਨਿਆਂ ਦੀ,
16-17 ਮਹੀਨਿਆਂ ਦੀ ਹੈ। ਆਹ ਮਿੱਤਰੋ ਮਾਰ ਚੈੱਕ ਕਰ, ਇਹਨੂੰ ਇੱਧਰ ਨੂੰ ਕੱਢੋ ਵੀਰੇ।
17 ਕੁ ਮਹੀਨੇ ਦਾ
16-17 ਮਹੀਨੇ ਬਈ, ਕੁਆਲਿਟੀ ਤੁਸੀਂ ਇਹਦੀ ਚੈੱਕ ਕਰੋਗੇ, ਬਹੁਤ ਹੀ ਬਾਕਮਾਲ ਹੈ। ਐਂ ਲੱਗਦਾ ਵੀ ਦੂਰੋਂ ਜਿਵੇਂ ਬੱਚੀ ਹੁੰਦੀ ਹੈ ਨਾ, ਇੰਨੀ ਕੁ।
ਬੱਚੀ ਵਰਗੀ ਹੈ, HF ਬੱਚੀ
ਚਾਰੇ ਥਣ ਗੁਲਾਬੀ ਨੇ ਬਈ, ਨਹੀਂ ਚਾਰੇ ਥਣਾਂ ਦੀ ਝੋਲੀ ਦੀ ਗੁਲਾਬੀ ਬਹੁਤ ਘੱਟ ਮਿਲਦੀ ਹੈ। ਤੁਸੀਂ ਐਂ ਸਮਝ ਲਓ ਵੀ ਚਾਰੇ ਥਣ ਗੁਲਾਬੀ, ਸੂਹ ਤੇ ਵੀ ਨਿਸ਼ਾਨ ਹੈ, ਅੱਖਾਂ ਪੂਰੀਆਂ ਪ੍ਰੋਪਰ ਹੈ। ਕੁਆਲਿਟੀ ਤੁਸੀਂ ਕਰੋ ਚੈੱਕ, ਚਾਰੇ ਪੈਰ ਚਿੱਟੇ, ਬਹੁਤ ਹੀ ਸੋਹਣੀ ਬਲੀ ਆ ਬਈ। ਆਹ ਦੇਖੋ ਤੁਸੀਂ ਝੋਲੀ ਤੇ ਮਾਰ ਕੈਮਰਾ ਮਿੱਤਰਾ, ਚਾਰੇ ਥਣ ਗੁਲਾਬੀ ਪੂਰੇ ਮਾਰ ਕੇ ਕਵਰ ਕਰਦੀ ਆ ਬਈ ਇਹ।
ਮੂਲੀ ਦਾ ਉੱਤੋਂ ਹੋਊ।
ਜਿਵੇਂ ਆਪਾਂ ਕਹਿ ਸਕਦੇ ਹਾਂ ਨਾ, ਥੋੜੀ ਜਿਹੀ ਨਮਾਉਣ ਵਾਲ ਸਿਆਲ ਕਰਕੇ ਨਾ, ਠੰਡ ਕਰਕੇ ਜਦੋਂ ਗਰਮੀ ਦੇ ਵਿੱਚ ਨਮਾਈਆਂ ਬਹੁਤ ਹੀ ਜ਼ਿਆਦਾ ਆਡੀ ਚਮਕਣਾ ਇਹ ਕੱਟੀ ਨੇ। ਜਿਵੇਂ ਥਣ ਵੀ ਗੁਲਾਬੀ ਆ। ਇਹਦੀ ਡਿਮਾਂਡ ਕੀ ਕਰਦੇ ਆ ਜੀ?
ਇਹਦਾ ਵੀ 38,000 ਹੈ ਜੀ।
ਲੈ ਮਿੱਤਰੋ, ਇਹ ਵੀ ਤੁਹਾਨੂੰ 38,000 ਚ ਮਿਲ ਜੂਗੀ। ਜੇ ਜੋੜਾ ਕੋਈ ਜਾ ਲਵੇ ਜੀ,
ਜੋੜਾ ਲਾ ਲਓ ਤੂੰ 2000 ਘੱਟ ਕਰ ਦਾਂਗੇ
ਜੋੜੇ ਮਗਰ ਲੈ ਵੀ 2000 ਰੁਪਇਆ ਛੋਟ ਹੋ ਜੂ, ਜੋੜੇ ਮਗਰ 37-37,000 ਦੀਆਂ ਰਹਿ ਜਾਣਗੀਆਂ। ਕੁਆਲਿਟੀਆਂ ਬਹੁਤ ਹੀ ਚੰਗੀਆਂ ਨੇ ਇਹ ਕੱਟੀਆਂ ਦੀਆਂ।
ਬਾਕੀ ਮੌਕੇ ਤੇ ਮਾਨਤਾਨ ਹੋ ਜੂਗੀ, ਚੱਕਰ ਨਹੀਂ।
ਤੇ ਆ ਵੀ ਆ ਗਈ ਅੱਗੇ ਨੀਲੀ ਰਾਵੀ, ਇਹ ਵੱਡੀ ਉਮਰ ਦੀ ਆ ਗਈ, ਥੋੜੀ ਜਿਹੀ ਝੋਟੀ ਆ ਗਈ ਹੈ ਨਾ ਜੀ। ਸਿੰਗੀ ਲੱਗੀ ਮੋੜਨ ਬਾਈ, ਮੱਥੇ ਤੇ ਫੂਲ ਹੈ ਇਹਦੇ, ਚਾਰੇ ਪੈਰ ਤੇ ਨਿਸ਼ਾਨੀਆਂ, ਜਿਵੇਂ ਕਹਿ ਸਕਦੇ ਆ ਪੂਰੀ ਵਧੀਆ ਸਮੀ ਬੜੀ।
ਹਾਂਜੀ, ਸਿੰਘ ਸੁੰਗ ਬਹੁਤ ਸੋਹਣਾ ਲੱਗਿਆ ਇਹ ਤਾਂ।
ਇਹਦੀ ਉਮਰ ਜੀ?
ਇਹ 1.5 ਸਾਲ ਦੀ ਹੈ, 1.5 ਸਾਲ।
ਇਹ ਝੋਟੀ ਮਿੱਤਰੋ 1.5 ਸਾਲ ਦੀ ਹੈ, ਇਹਦਾ 6 ਮਹੀਨਿਆਂ ਦੇ ਵਿੱਚ ਸੀਮਨ ਲੈ ਜੂ, ਬਹੁਤ ਹੀ ਵਧੀਆ ਝੋਟੀ ਹੈ। ਇਹਦਾ ਰੇਟ ਕੀ ਹੈ ਜੀ?
ਇਹਦਾ 37,000 ਰੁਪਏ।
ਇਹਦਾ 37,000 ਰੁਪਏ। 37,000 ਦੇ ਵਿੱਚੋਂ ਵੀ ਅੰਕਲ ਜੀ ਮਾਣ ਤਾਣ ਕਰ ਦੇਣਗੇ, ਕੋਈ ਪੱਥਰ ਤੇ ਲਕੀਰ ਨਹੀਂ ਹੁੰਦੀ। ਤੇ ਜਿਹੜੇ ਹਿਸਾਬ ਨਾਲ ਕੁਆਲਿਟੀ ਹੈ, 37,000 ਬਈ ਬਹੁਤ ਹੀ ਰੇਟ ਘੱਟ ਹੈ। ਕਿਰਾਂ ਲੈ ਤੋਰ ਕੇ ਦਿਖਾ ਦੇ ਇਹਨੂੰ ਵੀ ਬਾਈ, ਤੋਰ ਕੇ ਅੱਜ ਆਪਾਂ ਤੁਹਾਨੂੰ ਵਿੱਚੋਂ ਵਿੱਚੋਂ ਦਿਖਾ ਦਾਂਗੇ, ਕਿਉਂਕਿ ਅੱਜ ਲਾਟ ਹੈ ਬਹੁਤ ਜ਼ਿਆਦਾ ਵੱਡਾ, ਕੱਲੀ ਕੱਲੀ ਤੋਰਨ ਲੱਗ ਕੇ ਫਿਰ ਤਾਂ 2 ਘੰਟਿਆਂ ਦੀ ਗੱਲ ਜਾਊ ਹਨਾ ਬਈ।
ਰਾਜੀ ਬਹੁਤ ਆ, ਕੱਟੀ ਸੋਹਣੀ ਬਹੁਤ ਠੰਡੀ।
ਹਾਂਜੀ।
ਵਿੱਚੋਂ ਵਿੱਚੋਂ ਜਿਹੜੀ ਜਿਹੜੀ ਕੱਟੀ ਦੀ ਪੂਰੀ ਟੌਪ ਖੜਨੀ ਖੁੜਨੀ ਦੇਖੋ ਬਈ, ਸਿੰਗ ਦੇਖੋ ਕਰਮ ਵਾਲੀ ਮੋੜ ਰਹੀ ਹੈ। ਥਣਾਂ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਚੰਗੀ ਹੈ। ਥਣ ਵੀ ਤੁਹਾਨੂੰ ਝੋਲੀ ਕਰਾਉਣੇ ਆ ਚੈੱਕ, ਮੋੜ ਲਾ ਮਿੱਤਰਾ ਲੈ। ਥਣ ਦੇਖੋ ਬਈ ਤੁਸੀਂ ਕਿੰਨਾ ਗੈਪ ਤੇ ਹੈ ਤੇ ਕਿੰਨਾ ਚੰਗਾ ਥਣ ਹੈ ਪੂਰਾ। ਦੇਖੋ ਕਰਮ ਵਾਲੀ ਨੇ ਪੂੰਛ ਚੱਕ ਕੇ ਖੜ ਗਈ, ਪੂਰੀ ਠੰਡੀ ਤਸੀਰ ਦੀ ਹੈ। ਆ ਲੈ ਬੰਨ ਦੇ। ਲੈ ਅੱਗੇ ਆ ਗਈ ਮਿੱਤਰੋ ਤੁਹਾਡੇ ਵਾਸਤੇ ਬੂਰੀਆਂ, ਜਿਹੜੀਆਂ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਹੀਆਂ ਨੇ ਤੇ ਮਿਲਦੀਆਂ ਵੀ ਬਹੁਤ ਘੱਟ ਨੇ। ਆਹ ਆ ਗਈ ਬੂਰੀ ਹਨਾ ਬਈ,
ਹਾਂਜੀ,
ਹਾਂਜੀ।
ਇਹ ਥੋੜੀ ਜਿਹੀ ਨੀਲੀ ਰਾਵੀ ਨੂੰ ਟੱਚ ਕਰਦੇ, ਜਿਵੇਂ ਮੱਥੇ ਤੇ ਫੂਲ ਆ ਹਨਾ ਬਈ,
ਚਾਰੇ ਪੈਰਾਂ ਦਾ ਵੀ ਹੈਗਾ, ਪੂਛ ਤੇ ਵੀ
ਪੈਰਾਂ ਤੇ ਵੀ।
ਚਾਰੇ ਪੈਰਾਂ ਤੇ।
ਹੈ।
ਹਾਂ, ਨੀਲੀ ਰਾਵੀ 'ਚ ਬੂਰੀ ਆ ਗਈ ਬਈ, ਗਾਹਾਂ ਬੱਚੇ ਬਹੁਤ ਸੋਹਣੇ ਦੇਊਗੀ। ਇਹਦੀ ਉਮਰ ਕੀ ਰਹਿਣੀ ਆ ਅੰਕਲ ਜੀ?
ਇਹ ਡੇਢ ਤੋਂ ਅੰਦਰ ਕਹਿ ਕੇ ਦਿੱਤੀ ਹੈ ਜੀ।
1.5 ਸਾਲ ਤੋਂ ਬਈ ਅੰਦਰ ਹੀ ਆ ਹਜੇ। ਸਮੀ ਭਲੀ ਬਹੁਤ ਜ਼ਿਆਦਾ ਹੋਈ ਆ। ਬਾਡੀ ਸਟਰਕਚਰ ਤੁਸੀਂ ਆਪ ਚੈੱਕ ਕਰੋ, ਪਿੱਠ ਪੁੜਾ ਬਹੁਤ ਹੀ ਵਧੀਆ ਲੱਗਿਆ ਹੋਇਆ ਹਨਾ।
ਹਾਂ, ਪੂਛ ਆ ਗਈ ਮੱਥੇ ਤੇ,
ਚਾਰੇ ਪੈਰ ਚਿੱਟੇ ਜੇ, ਥੋੜਾ ਜਿਹਾ ਨਵਾਈਆਂ ਨਹੀਂ ਹੋਈਆਂ, ਘੱਟ ਨਵਾਈਆਂ ਹੋਈਆਂ ਨੇ ਨਾ ਠੰਡ ਕਰਕੇ ਜੀ।
ਠੰਡ ਕਰਕੇ ਫਿਰ ਬਿਮਾਰ ਹੋ ਗਿਆ।
ਹਾਂ, ਨਹੀਂ ਪੂਰੀ ਮਾਰਕਿੰਗ ਦਿੰਦੀ ਤੁਹਾਨੂੰ, ਉਹ ਤੁਸੀਂ ਤਸੱਲੀ ਕਰ ਲਿਓ ਚਾਹੇ ਆ ਕੇ। ਲੈ ਇਹਨੂੰ ਤੋਰ ਕੇ ਦਿਖਾ ਦਾਂਗੇ ਬਾਈ, ਲੈ ਕੱਢ ਇਹਨੂੰ ਵੀ ਬਾਈ।
ਹਾਂ,
ਅੱਜ ਅੰਕਲ ਜੀ ਲਵੇ ਦੋ ਬੂਰੀਆਂ, ਦੋ ਨੀਲੀਆਂ, ਤਿੰਨ ਜੈਡ ਬਲੈਕ, ਤੇ ਅੱਜ ਪੂਰਾ ਵੱਡਾ ਹੀ ਲਾਟ ਕੱਢਤਾ। ਬਹੁਤ ਹੀ ਜ਼ਿਆਦਾ ਸਮੀ ਪਲੀ ਹੋਈ ਆ ਬਈ, ਦੇਖੋ ਤੁਸੀਂ ਕੁਆਲਿਟੀ ਕਰੋ ਚੈੱਕ। ਜਿਹੜੇ ਮੇਰੇ ਯਾਰ ਵੇਲੀ ਬੂਰੀ ਦੀ ਡਿਮਾਂਡ ਕਰਦੇ ਆ, ਦੇਖੋ ਖੜਨੀ ਖੁੜਨੀ ਬਹੁਤ ਮੂਰੀ ਦੀ ਹਲਕਤ ਕਰਦੇ, ਕੋਈ ਨਾ ਕੋਈ ਨਾ ਖੜਾ ਲਾ ਬਈ, ਇੰਨੀ ਤੰਗ ਵੀ ਨਹੀਂ ਆਪਾਂ ਕਰਨੀ, ਠੰਡਾ ਹੈ।
ਬੂਰੀ ਦੀ ਵਾਲੀ ਹਲਕਤ ਮੰਗਦੀ ਆ ਇਹ।
ਝੋਲੀ ਝੋਲੀ ਬਹੁਤ ਜ਼ਿਆਦਾ ਚੰਗੀ ਲੱਗੀ ਹੈ ਕਰਮ ਵਾਲੀ ਨੂੰ। ਬੰਦੇ ਬਈ ਆ ਜਾ। ਇਹ ਆ ਗਈ ਮਿੱਤਰੋ ਬੂਰੀ, ਪੂਰੀ ਵਧੀਆ ਕੁਆਲਿਟੀ 'ਚ। ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਬੂਰੀਆਂ ਦੇ ਸ਼ੌਕੀਨ ਬਹੁਤ ਬੈਠੇ ਨੇ, ਡਿਮਾਂਡ ਵੀ ਬਹੁਤ ਜ਼ਿਆਦਾ ਆ ਬੂਰੀ ਕੱਟੀ ਦੀ।
ਸਿੰਘ ਸੁੰਗ ਸੋਹਣਾ ਮੋੜਦਾ
ਇਹਦੀ ਡਿਮਾਂਡ ਕੀ ਕਰਦੇ ਆਪਾਂ ਰੇਟ ਦੀ?
ਇਹਦਾ 40,000 ਰੁਪਏ, ਬਾਕੀ ਮੌਕੇ ਤੇ।
40,000 ਰੁਪਇਆ ਬਾਈ ਇਹਦੀ ਡਿਮਾਂਡ ਆ, ਮੌਕੇ ਤੇ ਮਾਣ ਤਾਣ ਵਧੀਆ ਹੋ ਜਾਊਗਾ। ਕੱਟੀ ਵਧੀਆ ਬਹੁਤ ਜ਼ਿਆਦਾ ਕੁਆਲਿਟੀ ਆ ਹਨਾ।
ਹਾਂ ਜੀ।
ਤੇ ਆਹ ਕੱਟੀ ਆ ਗਈ, ਇਹ ਸਿੰਗ ਤਾਂ ਨਹੀਂ ਹਲਦੇ ਦੀ, ਮੀਣੀ ਤਾਂ ਨਹੀਂ ਹੈਗੀ?
ਨਹੀਂ ਨਾ,
ਅੱਛਾ, ਊਂ ਲੱਗਦੀ ਆ ਹਨਾ।
ਹੈ ਵੀ ਨਹੀਂ।
ਆਹ ਮੀਣੀ ਚ ਗਈ ਹੈ।
ਆਹ ਮੀਣੀਆਂ 'ਚ ਹੀ ਗਈ ਬਾਈ। ਕੁਆਲਿਟੀ ਫੇਸ ਦੀ ਦੇਖੋ, ਬੂਥ ਬਾਥ ਬਹੁਤ ਲੰਬੀ ਆ।
ਗੋਲਡਨ ਬੂਰੀ ਆ ਗਈ।
ਗੋਲਡਨ ਬੂਰੀ ਆ ਗਈ, ਪਿੱਠ ਪੁੜਾ ਬਹੁਤ ਹੀ ਜ਼ਿਆਦਾ ਚੰਗਾ ਲੱਗਿਆ ਹੋਇਆ ਲੈ। ਝੋਲੀ ਦੇਖੋ ਬਾਈ, ਬਾ ਕਮਾਲੀ ਲੱਗੀ ਹੋਈ ਆ, ਬਹੁਤ ਹੀ ਵਧੀਆ ਝੋਲੀ ਆ। ਲੈ ਮਿੱਤਰੋ, ਇਹਦੀ ਰੇਟ ਕੀ ਕਰਦੇ ਆ ਅੰਕਲ ਜੀ?
ਮੁੱਲ ਇਹਦਾ ਵੀ 40,000 ਹੈ।
ਇਹਦਾ ਵੀ 40,000 ਰੁਪਏ ਚੋਂ ਵੀ ਮਾਣ ਤਾਣ ਵਧੀਆ ਖੁੱਲਾ ਕਰ ਦੇਣਗੇ। ਤੇ ਅੱਗੇ ਆ ਗਈਆਂ ਆਹ, ਇਹਨਾਂ ਦੀ ਉਮਰ ਕੀ ਰਹਿਣੀ ਆ ਜੀ?
ਇਹ ਕੋਈ 14 ਮਹੀਨਿਆਂ ਦੀ, ਕੋਈ 15 ਦੀ, ਕੋਈ 14 ਦੀ, ਕੋਈ 15 ਦੀ।
ਅੱਛਾ ਜੀ, ਇਹ ਆ ਗਈਆਂ ਮੋਹਰਾ ਚ।
ਇਹ ਮੋਹਰਾ ਚ ਆ ਗਈ।
ਲੈ ਇਹਨਾਂ ਤੇ ਮਰਵਾ ਦੇ ਕੈਮਰਾ ਬਾਈ, ਬੂਥ ਬਾਥ ਇਹਨਾਂ ਨੂੰ ਵੀ ਬਹੁਤ ਚੰਗੀ ਲੱਗੀ ਆ।
ਸਿੰਘ ਬਹੁਤ ਸੋਹਣਾ ਇਹ ਕੱਟੀ ਨੂੰ ਫੜਦਾ।
ਫੇਸ ਕੁਆਲਿਟੀ ਦੇਖੋ ਤੁਸੀਂ, ਸਿੰਗੀਆਂ ਮੋੜਨ ਲੱਗ ਗਈਆਂ, ਬਹੁਤ ਹੀ ਜ਼ਿਆਦਾ ਸਮੀਆਂ ਪਲੀਆਂ ਹੋਈਆਂ ਨੇ। ਇਹਦਾ ਰੇਟ ਕੀ ਕਰਦੇ ਆ ਜੀ?
ਇਹਦਾ 25,000 ਰੁਪਏ।
ਤੇ ਇਹਦਾ ਮਿੱਤਰੋ 25,000 ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਜੋ ਵੀ ਮਾਣ ਤਾਣ ਹੋ ਜੂ।
ਬੂਥੀ ਦੇਖੋ ਜੀ, ਬਹੁਤ ਸੋਹਣੀ ਲੰਬੀ ਲੱਗੀ ਆ।
ਬੂਥ ਦੇਖੋ ਤੁਸੀਂ ਬਾਈ ਕਿੰਨੀ ਲੰਬੀ ਹੈ।
ਹਾਂ, ਸਿੰਘ ਉਹ 14 ਮਹੀਨੇ।
ਤੇ ਉਹਦੀ ਉਮਰ ਕੀ ਰਹਿਣੀ ਹੈ ਜੀ ਪਰਲੀ ਦੀ? ਤੇ ਉਹਦਾ ਡਿਮਾਂਡ ਆਪਾਂ ਕੀ ਕਰਦੇ ਹਾਂ ਜੀ?
ਜੋੜੇ ਦਾ 50,000 ਰੁਪਏ ਮੰਗਦੇ, ਬਾਕੀ ਮੌਕੇ ਤੇ ਹੋ ਜੀ।
ਲੈ ਮਿੱਤਰੋ, ਜੋੜਾ ਜੋੜਾ 50,000 ਰੁਪਏ ਦਾ ਚੱਕ ਲਓ। ਜਮੀ ਅੱਜ ਦਾ ਆਫਰੀਆਂ ਲਾਤੀਆਂ, ਪੂਰੇ ਵੱਡੇ ਆਫਰ ਲਾਤੇ। ਲੈ ਇਹਨੂੰ ਵੀ ਕਰਾ ਦੇਖੋ ਤੁਸੀਂ, ਮੋੜਨ ਲੱਗੀ, ਬੂਥ ਦੇਖੋ, ਬਹੁਤ ਹੀ ਜ਼ਿਆਦਾ ਸਮੀ ਪਲੀ ਹੋਈ ਆ ਕੱਟੀ, ਇਹ ਵੀ ਕਹਿ ਸਕਦੇ ਆ।
ਠੀਕ ਹੈ, ਦੇਖੋ ਮੋੜ ਲੱਗ ਗਈ।
50,000 ਦਾ ਜੋੜਾ ਮਿਲ ਜੂਗਾ।
ਬਾਕੀ ਮੌਕੇ ਤੇ ਹੋ ਜੀ।
ਹਾਂ, ਲੈ ਹੁਣ ਇੱਧਰ ਨੂੰ ਮਾਰਦੇ ਕੈਮਰਾ ਮਿੱਤਰਾ, ਨੂੰ ਮਾਰਦੇ ਕੈਮਰਾ। ਮੋਹਰਾ ਖੜੀ ਆ, ਜਿਹੜੇ ਬੰਦੇ ਮੋਹਰਾ ਕੱਟੀਆਂ ਦੇ ਸ਼ੌਕੀਨ ਆ, ਇੱਧਰ ਮੋਹਰਾ ਦਾ ਲਾਟ ਖੜਾ ਹੈ। ਇੱਥੋਂ ਹੀ ਕਰਦੀ ਸ਼ੁਰੂ ਜੀ।
ਹਾਂਜੀ ਹਾਂਜੀ ਹਾਂ।
ਲੈ ਮਿੱਤਰਾ, ਇੱਥੇ ਆ ਜਾ ਕਰਾਂ। ਇਹਦੀ ਉਮਰ ਕੀ ਰਹਿਣੀ ਆ ਜੀ?
ਇਹ 16 ਕੁ ਮਹੀਨਿਆਂ ਦੀ ਹੈ।
ਲੈ ਇੱਧਰ ਮਾਰ ਕੈਮਰਾ, 16 ਮਹੀਨੇ ਵਾਲੀ ਦਿਖਾ ਦਈਏ ਕਰਾਂ ਦਰਸ਼ਕਾਂ ਨੂੰ।
ਥਣ ਦੇਖੋ ਜੀ ਇਹਦੇ।
ਇਹ ਆ ਗਈ 16 ਮਹੀਨਿਆਂ ਦੀ, ਥਣ ਦੇਖੋ ਬਈ ਪੂਰਾ ਗੈਪ ਤੇ, ਫੇਸ ਕੁਆਲਿਟੀ ਦਿਖਾ ਦਿਓ। 16 ਮਹੀਨੇ ਉਮਰ ਹੈ। ਇਹਦਾ ਕੀ ਡਿਮਾਂਡ ਹੈ ਜੀ?
ਇਹਦਾ 26,000 ਰੁਪਏ।
ਲੈ ਮਿੱਤਰੋ, 16 ਮਹੀਨਿਆਂ ਦੀ ਕੱਟੀ 26,000 ਰੁਪਏ ਦੇ ਵਿੱਚ। ਕੱਦ ਕੁੱਦ ਬਹੁਤ ਹੀ ਜ਼ਿਆਦਾ ਕਰੀ ਖੜੀ ਹੈ, ਬੇਲ ਬੂਲ ਬਹੁਤ ਲੰਬੀ ਹੈ ਹਨਾ।
ਹਾਂਜੀ ਹਾਂ।
ਤੇ ਅੱਗੇ ਆ ਗਈ ਆਹ ਕੱਟੀ ਦੀ ਉਮਰ ਜੀ?
ਇਹ ਸਾਢੇ ਕੁ 14 ਮਹੀਨੇ।
14.5 ਮਹੀਨਿਆਂ ਦੀ। ਸਿੰਗੀ ਇਹ ਵੀ ਮੋੜਨ ਲੱਗੀ, ਬੂਥ ਇਹਨੂੰ ਵੀ ਪੂਰੀ ਲੰਬੀ ਲੱਗੀ ਹੈ। ਝੋਲੀ ਦਿਖਾ ਦਿਓ ਜੀ ਕਰਾਂ, ਝੋਲੀ ਬਹੁਤ ਹੀ ਜ਼ਿਆਦਾ ਚੰਗੀ ਆ ਕਰਮ ਵਾਲੀ ਨੂੰ।
ਠੀਕ ਹੈ ਜੀ, ਝੋਲੀ ਚਾਰ ਥਣ ਨੇ ਇਹਦੇ।
ਇਹ ਆਪਾਂ ਤੋਰ ਕੇ ਤਾਂ ਨਹੀਂ ਦਿਖਾ ਰਹੇ ਬਈ, ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਪਹਿਲੀ ਬਹੁਤ ਲੰਬੀ ਹੋ ਜੂਗੀ, ਫਿਰ ਅਗਲਾ ਕਹਿੰਦਾ ਵੀ ਇੰਨੀ ਵੱਡੀ ਵੀਡੀਓ ਦੇਖਣ 'ਚ ਵੀ ਦਿੱਕਤ ਆਉਂਦੀ ਹੈ ਨਾ ਜੀ।
ਤੇ ਆਹ ਕੱਟੀ ਦੀ ਉਮਰ ਕੀ ਰਹਿਣੀ ਹੈ ਜੀ?
ਇਹ ਹੋਊਗੀ 17 ਕੁ ਮਹੀਨਿਆਂ ਦੇ ਕਰੀਬ।
17 ਮਹੀਨਿਆਂ ਦੀ ਕੱਟੀ ਮਿੱਤਰੋ ਆਹ ਆ ਗਈ।
ਝੋਲੀ ਦੇਖੋ ਜੀ ਇਹਦੀ।
ਝੋਲੀ ਇਹਨੂੰ ਵੀ ਜਮੀ ਬਾ ਕਮਾਲ ਹੀ ਲੱਗੀ ਆ, ਜਮੀ ਠੰਡੀ ਸੀਲ ਨੇ ਪੂਰੀਆਂ, ਇਹ ਨਹੀਂ ਕਹਿ ਸਕਦੇ ਵੀ ਕੋਈ ਅੱਚ ਵੀ ਨਹੀਂ ਹੈ ਨਾ।
ਹਾਂ,
ਤੇ ਇਹਦੀ ਡਿਮਾਂਡ ਕੀ ਹੈ ਜੀ?
ਇਹਦਾ 24,000 ਰੁਪਏ।
ਇਹਦਾ ਮਿੱਤਰੋ 24,000 ਰੁਪਿਆ। ਰੇਟ ਅੱਜ ਬਹੁਤ ਹੀ ਜਾਇਜ਼ ਨੇ, ਕੋਈ ਜ਼ਿਆਦਾ ਰੇਟ ਨਹੀਂ ਹੈਗੇ। ਤੇ ਅੱਗੇ ਮਰਵਾ ਦਿਓ ਕੈਮਰਾ। ਇਹ ਜੈਡ ਬਲੈਕ ਆ ਗਈ ਨੇ, ਲੈ ਇਹਨੂੰ ਵੀ ਤੋੜ ਕੇ ਦਿਖਾ।
ਇਹ ਜੈਡ ਬਲੈਕ ਆ ਗਈ।
ਇਹ ਕੱਟੀ ਪੂਰੇ ਵਧੀਆ ਰਿਕਾਰਡ ਦੀ ਹੈ। ਝੋਲੀ ਦੇ ਬਾਲ ਦੇਖ ਲਓ ਮਿੱਤਰੋ ਤੁਸੀਂ ਕਿੱਥੇ ਤੱਕ ਨੇ, ਆਹ ਉਰੇ ਤੱਕ ਸਾਰੀ ਝੋਲੀ ਤਿਆਰ ਕਰੂ ਇਹ ਹਵਾਨਾ।
ਹਾਂ ਜੀ, ਇਹ 14 ਮਹੀਨੇ ਦੀ।
ਇਹਦੀ ਉਮਰ ਕੀ ਹੈ ਜੀ? 14 ਮਹੀਨਿਆਂ ਦੇ ਵਿੱਚ ਤੁਸੀਂ ਝੋਲੀ ਦੇਖ ਲਓ ਬਾਈ, ਪੂਰੀ ਝੋਟੀਆਂ ਵਾਲੀ ਲੱਗੀ ਪਈ ਹੈ।
ਉਹ ਵੀ ਰਾਜੀ ਆ, ਗੋਲ ਪਈ ਆ।
ਹਾਂ ਜੀ, ਪੂਰੀ ਵਧੀਆ ਬੋਡੀ ਸਟਰਕਚਰ ਦੀ ਕਹਿ ਸਕਦੇ ਹਾਂ ਆਪਾਂ। ਲੈ ਮਿੱਤਰਾ ਖੋਲ ਦੇ ਇਹਨੂੰ, ਤੋੜ ਕੇ ਦਿਖਾ ਦੇ ਕਰਾਂ। ਥੋੜੀ ਜਿਹੀ ਧਲਾਰੇ ਦੀ ਹਰਕਤ ਮੰਨਦੇ ਨੇ ਨਾ ਜੀ।
ਹਾਂ, ਇਹ ਸਾਰੀ ਫਿਰ ਗਲੇ 'ਚ ਪਾਇਆ ਹੁੰਦਾ ਨਾ ਅਗਲੇ ਦਾ, ਗਲੇ ਦੇ ਨਾਲ ਲੋਟ ਨਹੀਂ ਆਉਂਦੀਆਂ, ਫਿਰ ਖਿੱਚ ਕੇ ਲੈ ਜਾਂਦੇ।
ਹਾਂ ਯਾਰ, ਇਹਦਾ ਸੰਗਲ। ਹਾਂ, ਇਹ ਗੱਲ ਸਹੀ ਆ। ਲੈ ਖੋਲ ਲਾ ਕੇ ਅੱਗੇ ਦਿਖਾਉਂਦੇ ਆ। ਤੋਰਨ ਦਾ ਕਾਰਨ ਇਹ ਕਿ ਸਾਰਿਆਂ ਤੋਂ ਅਲੱਗ ਜਿਹੀ ਚੀਜ਼ ਸੀ ਇਹ, ਪੂਰੀ ਵਧੀਆ ਸੋਹਣੀ ਪਲੀ। ਪਿੱਠ ਪੁੜਾ ਤੁਸੀਂ ਕਰੋ ਚੈੱਕ, ਫੇਸ ਕੁਆਲਿਟੀ ਦਿਖਾਤੀ ਤੁਹਾਨੂੰ, ਝੋਲੀ ਆਪਾਂ ਤੁਹਾਨੂੰ ਦਿਖਾਤੀ ਸੀਗੀ, ਬਹੁਤ ਹੀ ਜ਼ਿਆਦਾ ਚੰਗੀ ਝੋਲੀ, ਬੂਥ ਲੰਬੀ ਵੀ, ਐਂ ਲਾ ਲਓ ਵੀ ਕੋਈ ਘਾਟ ਹੀ ਨਹੀਂ ਇਹ ਕੱਟੀ ਦੇ ਵਿੱਚ, ਵਧੀਆ ਰਿਕਾਰਡ ਦੀ ਹੈ ਨਾ ਜੀ।
ਹਾਂ ਜੀ।
ਲੈ ਮੋੜ ਲੈ ਮਿੱਤਰ, ਇਹਨੂੰ ਬੰਨ ਦੇ। ਇਹਦਾ ਰੇਟ ਵੀ ਕਰਦੇ ਆ ਆਪਾਂ ਵਿੱਚ ਹੀ ਵੀਡੀਓ ਦੇ। ਤੁਰਦੀ ਦੇਖੋ ਤੁਸੀਂ, ਪੂਰੀ ਚਾਲ ਮੋਰਨੀ ਵਰਗੀ ਆ ਮਿੱਤਰੋ, ਸਮੀ ਬੜੀ ਝੋਟੀ। ਇਹਦੀ ਡਿਮਾਂਡ ਕੀ ਕਰਦੇ ਆ ਜੀ ਆਪਾਂ?
ਇਹਦੇ 25,000 ਹੈ ਜੀ।
ਲੈ ਮਿੱਤਰੋ, ਇਹ ਵੀ ਕਰਮ ਵਾਲੀ 25,000 ਦੇ ਚੱਕ ਲਓ, ਅੱਜ ਖੁੱਲੇ ਆਫਰ ਲਾਤੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਨਹੀਂ ਕੱਟੀਆਂ ਦੇ ਰੇਟ ਤੁਹਾਨੂੰ ਪਤਾ ਅੱਜ ਦੇ ਟਾਈਮ 'ਚ ਬਹੁਤ ਹੀ ਜ਼ਿਆਦਾ ਨੇ। ਮੰਡੀਆਂ ਤੇ ਜਾਂਦੇ ਹਾਂ, ਉੱਥੇ ਤਾਂ ਲਿਖਾਈ ਹੋਈ ਨਹੀਂ ਲੋਟ ਆਉਂਦੀ। ਜੇ ਕਿਸੇ ਨੇ ਦੋ ਕੱਟੀਆਂ ਲੈਣੀਆਂ ਹੋਣ, 4000 ਦਾ ਅਗਲਾ ਲਿਖਾਈ ਵਾਲਾ ਲੈ ਲੈਂਦਾ। ਬਹੁਤ ਹੀ ਜ਼ਿਆਦਾ ਰੇਟ ਨੇ ਮੰਡੀਆਂ ਦੇ ਤਾਂ, ਤੁਹਾਨੂੰ ਪਤਾ ਹੀ ਆ ਬਈ। ਮੰਡੀਆਂ ਦੇ ਤਾਂ ਆਉਂਦਾ ਵੀ ਅਗਲਾ ਜਿਹੜੇ ਪਿੰਡ 'ਚ ਚੀਜ਼ ਨਹੀਂ ਵਿਕਦੀ ਉਹੀ ਲੈ ਕੇ ਆਉਂਦਾ ਨਾ ਜੀ, ਰਹਾ ਖੋਹਾ ਮਾਲ ਹੀ ਲਿਆਉਂਦਾ ਮੰਡੀ ਤੇ ਤਾਂ ਅਗਲਾ।
ਹਾਂ ਜੀ,
ਤੇ ਅੱਗੇ ਵਾਲੀ ਕੱਟੀ ਦੀ ਉਮਰ ਕੀ ਆ ਗਈ ਜੀ?
ਇਹ ਹੈਗੀ 17 ਕੁ ਮਹੀਨਿਆਂ ਦੀ।
17 ਮਹੀਨੇ ਉਮਰ ਆ ਬਈ, ਪੂਰੀ ਸਮੀ ਪਲੀ ਝੋਟੀ ਕਹਿ ਸਕਦੇ ਆ। ਝੋਲੀ ਇਹਨੂੰ ਵੀ ਕਰਮ ਵਾਲੀ ਨੂੰ ਪੂਰੇ ਬਲ ਪੈਂਦੇ ਆ ਹਵਾਨੇ ਦੇ ਨਾ, ਜਦੋਂ ਇਹ ਕਰੂਗੀ ਵੀ ਐਂ ਲਾ ਲਓ ਵੀ ਵੈੜੀਆਂ ਵਾਲਾ ਬਣਾ ਲਊ ਹਵਾਨਾ ਇਹ ਨਾ ਜੀ।
ਹੂੰ ਗੁਲਾਬੀ ਥਣ। ਹਾਂ ਜੀ, ਗੁਲਾਬੀ ਗੁਲਾਬੀ ਥਣ।
ਇਹਦੀ ਡਿਮਾਂਡ ਕੀ ਰਹਿਣੀ ਆ ਜੀ?
ਇਹਦਾ 28,000 ਰੁਪਏ।
ਲੈ ਮਿੱਤਰੋ, ਆ ਗਈ 28,000 ਰੁਪਏ ਦੀ। ਅੱਗੇ ਆ ਗਈ ਪੂਰੀ ਸ਼ਕੀਨ ਝੋਟੀ, ਜਿਵੇਂ ਕਿਸੇ ਨੇ ਮੇਲਿਆਂ ਤੇ ਪਾਉਣੀ ਹੈ, ਪੂਰਾ ਬੰਦੇ ਨੂੰ ਸ਼ੌਂਕ ਹੋਵੇ ਵੀ ਮੇਰੇ ਕੀਲੇ ਤੇ ਖੜੀ ਝੋਟੀ ਦੱਸੇ ਵੀ ਹਾਂ ਰੱਖੀ ਹੋਈ ਹੈ ਨਾ, ਉਹ ਝੋਟੀ ਆ ਗਈ।
ਦੇਖੋ ਥੱਲੋਂ ਤੂੰ ਥੱਲੇ ਲੱਗਦੀ ਆ ਇਹਦੀ ਜਮਾ।
ਪੂੰਛ ਦਿਖਾ ਦਿਓ ਪਹਿਲਾਂ ਤਾਂ ਇਹਦੀ ਕੁਆਲਿਟੀ ਪੂੰਛ ਦੀ ਦੇਖੋ ਜੀ। ਝੋਲੀ ਦਿਖਾ ਦਿੰਨੇ ਆ, ਝੋਲੀ ਤੇ ਮਾਰ ਬਈ ਕੈਮਰਾ ਕਰਾਂ।
ਤੂੰ ਦਾ ਬਹੁਤ ਮਾਰੇ।
ਝੋਲੀ ਦੇਖੋ ਤੁਸੀਂ, ਪੂੰਛ ਦੇਖੋ, ਬਹੁਤ ਹੀ ਜ਼ਿਆਦਾ ਚੰਗੀ ਕੁਆਲਿਟੀ ਦੀ ਆ ਬਈ। ਇਹਦੀ ਉਮਰ ਕੀ ਆ ਜੀ?
ਇਹ ਤਾਂ 1.5 ਪਲੱਸ ਹੋਊਗੀ।
1.5 ਸਾਲ ਤੋਂ ਪਲੱਸ। ਇਹਦਾ ਰੇਟ ਕੀ ਕਰਦੇ ਆਪਾਂ ਜੀ?
ਇਹਦਾ ਹੈਗਾ 36,000।
ਲੈ ਮਿੱਤਰੋ, 36,000 ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਝੋਟੀ, ਜਿਹੜੀ ਪਹਿਲਣ ਵੀ 1.5 ਲੱਖ ਤੋਂ ਪਲੱਸ ਜਾਊ ਜਦੋਂ ਇਹ ਤਿਆਰ ਹੋ ਗਈ।
ਸਿੰਘ ਜਮਾ ਗੋਲਾ ਹੁੰਦਾ।
ਬਹੁਤ ਹੀ ਜ਼ਿਆਦਾ ਸਿੰਗ ਸੁੰਗ ਬੂਥ ਬਾਥ ਦੇਖੋ ਤੁਸੀਂ, ਪੂਰਾ ਝੋਟੇ ਜਿੰਨਾ ਚੌੜਾ ਹੈਡ ਆ ਨਾ ਜੀ।
ਹਾਂਜੀ।
ਇਹਦੇ ਕੀ ਉਮਰ ਹੈ ਜੀ? ਜੈਡ ਬਲੈਕ ਆ ਗਈ ਮਿੱਤਰੋ ਆ।
ਇਹ ਹੈਗੀ 2 ਸਾਲ ਦੇ ਲਗੇ।
2 ਸਾਲ ਦੀ, ਇਹਦਾ ਸੀਮਨ ਦੇ ਕਾਬਲ ਹੀ ਆ ਨਾ ਜੀ।
ਹਾਂਜੀ, ਸਿੰਗ ਬਹੁਤ ਵਧੀਆ ਇਹਦਾ।
ਸਿੰਗ ਬਹੁਤ ਵਧੀਆ, ਬੂਥ ਪੂਰੀ ਲੰਬੀ, ਪੂਰੀ ਵਧੀਆ।
ਜੈਡ ਬਲੈਕ ਹੈ।
ਜੈਡ ਬਲੈਕ, ਇਹ ਵੀ ਪੂਰੀ ਸਮੀ ਪਲੀ ਹੈ। ਇਹਦੀ ਡਿਮਾਂਡ ਕੀ ਕਰਦੇ ਆ ਜੀ?
ਇਹਦਾ 38,000।
ਇਹ ਵੀ ਤੁਹਾਨੂੰ ਬਈ ਰੇਟ ਦੇ ਵਿੱਚ ਹੀ ਮਿਲ ਜੂ। ਇਹਦਾ ਰੇਟ ਹੈ 38,000।
ਹਾਂ।
ਤੇ ਲੱਗੇ ਨਾ ਸਾਰੀਆਂ ਤੇ ਦੁਬਾਰੇ ਕੈਮਰਾ ਮਰਵਾ ਕੇ ਦਿਖਾ ਦੇ। ਰੇਟ ਆਪਾਂ ਸਾਰੀਆਂ ਦੇ ਦੱਸ ਤੇ। ਇਹਦਾ ਬਈ ਜੇ ਤੁਸੀਂ ਖਰੀਦ ਲਓਗੇ ਤਾਂ ਦਿਨੋਂ ਦਿਨ ਵਧਣਗੀਆਂ, ਇਹਨਾਂ ਨੇ ਘਟਣਾ ਤਾਂ ਹੈ ਨਹੀਂ। ਇਹਦਾ ਜੇ ਮਹੀਨਾ ਖੜੀਆਂ ਰਹਿ ਗਈਆਂ ਤਾਂ ਵੱਧਦੀਆਂ ਹੀ ਨੇ ਨਾ ਜੀ।
ਹਾਂ ਜੀ।
ਇਹਦਾ ਕੋਈ ਐ ਨਹੀਂ ਹੁੰਦਾ ਵੀ ਇਹ ਆਪਾਂ ਨੂੰ ਘਾਟੇ ਵਾਲਾ ਸੌਦਾ ਨਹੀਂ ਹੁੰਦਾ। ਇਹ ਤਾਂ ਜੇ ਅੱਜ ਲੈਣੀ ਅੱਜ ਤੋਂ 6 ਮਹੀਨਿਆਂ ਨੂੰ, ਜਿਹੜੀ ਅੱਜ ਤੁਸੀਂ 20 ਦੀ ਲਵੋਗੇ, 6 ਮਹੀਨਿਆਂ ਨੂੰ 40 ਦੀ ਹੋਈ ਖੜੀ ਹੋਊਗੀ। ਇਹਦਾ ਸਿਆਉਣਾ ਤੇ ਮਿੱਤਰੋ ਸੌਦਾ ਇਹ ਆ ਜਿਹੜਾ ਦਿਨੋਂ ਦਿਨ ਵੱਧ ਰਿਹਾ ਹੈ। ਕੱਟੀ ਹੋਈ, ਜ਼ਮੀਨ ਹੋਈ, ਸਿਆਉਣਾ ਹੋਇਆ, ਜੇ ਆਪਾਂ ਸੁੱਤੇ ਪਏ ਹਾਂ ਤਾਂ ਵੀ ਵੱਧ ਰਿਹਾ। ਪੂਰੀਆਂ ਵਧੀਆ ਸਮੀਆਂ ਪਲੀਆਂ ਕੱਟੀਆਂ ਨੇ, ਰੇਟ ਵੀ ਤੁਹਾਨੂੰ ਵਿੱਚ ਹੀ ਕਰਾਤੇ। ਤੇ ਹੁਣ ਵੀਡੀਓ ਸਾਰੇ ਜਣੇ ਲਾਸਟ ਤੱਕ ਦੇਖ ਕੇ ਜਿਹੜੀ ਜਿਹੜੀ ਕੱਟੀ ਪਸੰਦ ਆ ਗਈ, ਅੰਕਲ ਜੀ ਨੂੰ ਫੋਨ ਲਾ ਲਿਓ। ਤੇ ਆਪਾਂ ਨੰਬਰ ਵੀ ਆ ਕਿੱਧਰ ਡਿੱਗ ਗਿਆ, ਆ ਲਾ ਲੈ ਮਿੱਤਰੋ। ਹੁਣ ਕਿਹੜਾ ਨੰਬਰ ਤੇ ਐਡਰੈਸ ਸੁਣ ਲਓ। ਨੰਬਰ ਕੀ ਆ ਜੀ ਆਪਣਾ?
ਨੰਬਰ ਹੈ 9814545230 ਜੀ।
ਤੇ ਆਪਣਾ ਪਿੰਡ ਹੈਗਾ ਬਡਰੁੱਖਾਂ, ਅੰਕਲ ਜੀ ਦਾ ਘਰ ਡੱਗੀ ਤੋਂ 500 ਮੀਟਰ ਤੇ ਆ। ਮਸਤੂਆਣਾ ਸਾਹਿਬ ਤੋਂ ਸਾਡਾ 1.5 ਕਿਲੋਮੀਟਰ ਤੇ ਪਿੰਡ ਹੈ। ਸੰਗਰੂਰ ਤੋਂ ਵੀ ਸਾਨੂੰ ਇੰਨੀ ਕੀ ਵਾਟ ਪੈਂਦੀ ਆ। ਕਿਸੇ ਵੀ ਮੇਰੇ ਯਾਰ ਬੇਲੀ ਨੇ ਕੱਟੀਆਂ ਖਰੀਦਣੀਆਂ ਨੇ, ਫਟਾਫਟ ਸੰਪਰਕ ਕਰ ਲਿਓ। ਨੰਬਰ ਵੀ ਚਲਾਤਾ, ਡਿਟੇਲਾਂ ਵੀ ਦੇਤੀਆਂ, ਰੇਟ ਵੀ ਬਹੁਤ ਵਾਜਬ ਜਿਹੇ ਨੇ। ਜਿਵੇਂ ਤੁਸੀਂ ਡਿਮਾਂਡ ਕਰਦੇ ਹੋ ਵੀ ਕੋਈ ਨੀਲੀ ਰਾਵੀ ਦੀ, ਕੋਈ ਬੂਰੀ ਦੀ, ਅੱਜ ਸਾਰੇ ਤਰ੍ਹਾਂ ਦਾ ਹੀ ਲਾਟ ਆ ਗਿਆ, ਜੈਡ ਬਲੈਕਾਂ ਦਾ ਵੀ ਆ ਗਿਆ। ਫਟਾਫਟ ਕਰਕੇ ਸੰਪਰਕ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਕੱਟੀਆਂ ਜਿਹਨੇ ਚੱਕਣੀਆਂ ਨੇ ਉਹਦੇ ਤੱਕ ਵੀਡੀਓ ਪਹੁੰਚਾ ਦਿਓ। ਧੰਨਵਾਦ ਮਿੱਤਰੋ ਸਾਰਿਆਂ ਦਾ।